ਮੈਂ ਕਈ ਦਿਨ ਤੋਂ ਦੇਖ ਰਿਹਾ ਸਾਰ ਰਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬਹੁਤ ਜ਼ਿਆਦਾ ਬਕਵਾਸ ਕੀਤੀ ਜਾ ਰਹੀ ਆ ਅੱਜ ਉਹਦੋਂ ਹੱਦ ਹੋ ਗਈ ਕਿ ਤੇਲਗਾਨਾ ਦਾ ਵ代ਆ ਕਹੜਾ ਉਹ ਸਾਰ ਰਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ ਕਹਿ ਰਿਹਾ ਜਿਹੜਾ ਕੋਈ ਸਿਰ ਲਾ ਕੇ ਲਿਆਊਗਾ ਮੈਂ ਉਸ ਨੂੰ 1 ਏਕੜਾਂ ਜ਼ਮੀਨ ਦਵਾਵਾਂਗਾ ਮੈਂ ਉਸ ਨੂੰ ਇੱਕ ਟੁੱਟੇ ਜਿਹੜਾ ਐਮਐਲਏ ਆ ਨਾ ਤੇਲਗਾਨਾ ਦਾ ਮੈਂ ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰਨ ਲੱਗਿਆ ਹੋਇਆ ਕਿਉਂਕਿ ਇਹ ਮर्यादा ਨਹੀਂ ਸਰ ਰਨੀਸ਼ ਸਿੰਘ ਮਿੱਟੂ ਜੀ ਬੰਮਾ ਜੀ ਰਹੇ ਨੇ ਗੂੜੀਆਂ ਜੀ ਰਹੇ ਨੇ ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਸ਼ਹੀਦ ਹੋ ਗਏ ਆਪ ਬੰਬਰ ਨਾਲ ਸ਼ਹੀਦ ਹੋ ਗਏ ਨੇ ਉਹ ਤੇਰੇ ਵਰਗੇ ਸਿਰਫਰੇ ਐਮਐਲਏ ਨੂੰ ਮੈਂ ਕਹਿਣਾ ਚਾਹਨਾ ਵਾ ਐਨੇ ਤੇਰੇ ਵਿੱਚ ਦਮ ਨਹੀਂ ਹੈ ਮੈਂ ਤੇਰੇ ਅੱਗੇ ਚਪੇੜਾ ਮਾਰ ਸਕਦਾ ਵਾ ਤੇਰੇ ਐਮਐਲਏ ਨੇ ਮੈਂ ਗੁਰਸਿਮਰਨ ਸਿੰਘ ਮੈਂ ਤੇਰੇ ਚਪੀਣਾ ਮਾਰ ਸਕਦਾ ਮਾਰ ਕੇ ਕਿਉਂਕਿ ਤੁਹਾਡੇ ਲੋਕਾਂ ਵਿੱਚ ਦਮ ਨਹੀਂ ਹੈ ਤੁਸੀਂ ਆਏ ਦੇਣ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਕ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ ਸਾਨੂੰ ਮੰਤਰੀ ਬਣਾ ਦੂ ਸਾਨੂੰ ਕੁਝ ਹੋਰ ਬਣਾ ਦਊਗਾ ਪਰ ਬਿਲਕੁਲ ਨਹੀਂ ਬਣਾਊਗਾ ਮੈਂ ਕਹੋ ਰਾਹੁਲ ਗਾਂਧੀ ਜੀ ਬਾਰੇ ਵੀ ਕਹੂੰਗਾ ਵੀ ਜਿਹੜਾ ਉੱਥੇ ਗੁਰਪਤਨ ਪੰਨੂ ਰਾਹੁਲ ਗਾਂਧੀ ਦਾ ਸਮਰਥਨ ਕਰਦਾ ਸੀ ਲੇਕਿਨ ਉਹ ਰਾਹੁਲ ਗਾਂਧੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ ਜਿਹੜੀ ਮੇਰੀ ਜਾਤੀ ਦਾ ਹੈ ਕੋਈ ਪੰਜਾਬ ਵਿੱਚ ਸਾਰੇ ਅਮਰਤਾਰੀ ਲੋਕ ਸਿੱਖ ਨੇ ਉਹਨਾਂ ਨਾਲ ਕਿਸੇ ਨਾਲ ਕੋਈ ਬਤਕਾਰਾ ਨਹੀਂ ਹੁਣ ਦੇਖੋ ਮੇਰੇ ਕੜਾ ਪਾਇਆ ਹੋਇਆ ਆ ਮੇਰੇ ਸ਼੍ਰੀ ਸਾਹਿਬ ਪਾਈ ਹੋਈ ਆ ਕਿਸ ਦੀ ਹਿੰਮਤ ਆ ਵੀ ਮੇਰੀ ਲਹਾ ਦੇ ਲੇਕਿਨ ਆਪਾਂ ਅਮਰੀਕਾ ਵਿੱਚ ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਕੇ ਆਪਾਂ ਉਹਨੇ ਭਾਰਤ ਨੂੰ ਨਿੰਦੋ ਹਿੰਦੁਸਤਾਨ ਬਹੁਤ ਵਧੀਆ ਵਾ ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲਾ لیکن ਆਪਾਂ ਉਹ ਅਮਰੀਕਾ ਨੂੰ ਕਿਉਂ ਕੁਝ ਕਰਨਾ ਚਾਹੁੰਦੇ ਆ ਚਾਹੇ ਇੱਥੇ اپوزیشن پارٹی میں کہوں گا چاہے موجودہ ਸਰਕਾਰਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਨਾ ਕਿ ਇੱਕ ਦੂਜੇ ਦੇ ਖਿਲਾਫ ਕਟਾਕਸ਼ ਕਰਨਾ ਚਾਹੀਦਾ ਵਾ ਸਦੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹਨਾ ਵਾ ਇਹ ਜਿਹੜਾ ਤੇਲਗਾਨਾ ਦਾ ਐਮਐਲਏ ਹੈ ਨਾ ਅਰਚਾ ਦਰਜ ਕਰ ਦਿਓ ਨਹੀਂ ਮੈਂ ਉਹਦੇ ਘਰ ਜਾ ਕੇ ਧਰਨਾ ਦਊਂਗਾ ਉਹਦੇ ਤੇਲਗਾਨਾ ਜਾ ਕੇ ਉਹਦੇ ਕਿਉਂਕਿ ਇਹਦੀ ਨਾਸੀ ਧੂਆਂ ਲਿਆ ਦੇਾਂਗੇ ਗਿਅਰ ਸਰ ਅਮਨੀਸ਼ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਬਕਵਾਸ ਕੀਤੀ ਮੇਰਾ ਛੋਟਾ ਭਰਾ ਵਾ ਛੋਟਾ ਭਰਾ ਹੀ ਆ ਮੈਂ ਕਈ ਦਿਨ ਤੋਂ ਦੇਖ ਰਿਹਾ ਆ ਸਰ ਅਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬਹੁਤ ਜ਼ਿਆਦਾ ਬਕਵਾਸ ਕੀਤੀ ਜਾ ਰਹੀ ਆ ਅੱਜ ਉਹਦੋਂ ਹੱਦ ਹੋ ਗਈ ਇਹ ਤੇਲਗਨ ਦਾ ਬਧਾਇਕ ਆ ਜਿਹੜਾ ਉਹ ਸਰ ਅਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ ਕਹਿ ਰਿਹਾ ਜਿਹੜਾ ਕੋਈ ਸਿਰ ਲਾ ਕੇ ਲਿਆਊਗਾ ਮੈਂ ਉਸ ਨੂੰ 1 ਏਕੜ ਜ਼ਮੀਨ ਦਵਾਵਾਂਗਾ ਮੈਂ ਉਸ ਨੂੰ ਇੱਕ ਟੁੱਟੇ ਜਿਹੜਾ ਐਮਐਲਏ ਆ ਨਾ ਤੇਲਗਾਨਾ ਦਾ ਮੈਂ ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰ ਲੱਗਿਆ ਹੋਇਆ ਕਿਉਂਕਿ ਇਹ ਮਰਿਆਦਾ ਨਹੀਂ ਸਰ ਨੀਰ ਸਿੰਘ ਮਿੱਟੂ ਜੀ ਬੰਮਾ ਜੀ ਰਹੇ ਨੇ ਗੂੜੀਆਂ ਚ ਹੀ ਰਹੇ ਨੇ ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਸ਼ਹੀਦ ਹੋ ਗਏ ਆਪ ਬੰਬਰ ਨਾਲ ਸ਼ਹੀਦ ਹੋ ਗਏ ਨੇ ਉਹ ਤੇਰੇ ਵਰਗੇ ਸਿਰਫਰੇ ਐਮਐਲਏ ਨੂੰ ਮੈਂ ਕਹਿਣਾ ਚਾਹਨਾ ਵਾਂ ਐਨੇ ਤੇਰੇ ਵਿੱਚ ਦਮ ਨਹੀਂ ਹੈ ਮੈਂ ਤੇਰੇ ਅੱਗੇ ਛਪੇੜਾ ਮਾਰ ਸਕਦਾ ਵਾਂ ਤੇਰੇ ਐਮਐਲਏ ਦੇ ਮੈਂ ਗੁਰਸਿਮਰਨ ਸਿੰਘ ਮਾਨ ਤੇਰੇ ਛਪੇੜਾ ਮਾਰ ਸਕਦਾ ਮਾ ਕੇ ਕਿਉਂਕਿ ਤੁਹਾਡੇ ਲੋਕਾਂ ਵਿੱਚ ਦਮ ਨਹੀਂ ਹੈ ਤੁਸੀਂ ਆਏ ਦੇਣ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਕ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ ਸਾਨੂੰ ਮੰਤਰੀ ਬਣਾ ਦੂ ਸਾਨੂੰ ਕੁਝ ਹੋਰ ਬਣਾ ਦਊਗਾ ਪਰ ਬਿਲਕੁਲ ਨਹੀਂ ਬਣਾਊਗਾ ਮੈਂ ਕੋ ਰਾਹੁਲ ਗਾਂਧੀ ਜੀ ਬਾਰੇ ਵੀ ਕਹੂੰਗਾ ਵੀ ਜਿਹੜਾ ਉੱਥੇ ਗੁਰਪਤਨ ਪੰਨੂ ਰਾਹੁਲ ਗਾਂਧੀ ਦਾ ਸਮਰਥਨ ਕਰਦਾ ਸੀ ਲੇਕਿਨ ਉਹ ਰਾਹੁਲ ਗਾਂਧੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ ਜਿਹੜੀ ਮੇਰੀ ਜਾਤੀ ਦਾ ਆ ਕਿਉਂਕਿ ਪੰਜਾਬ ਵਿੱਚ ਸਾਰੇ ਅਮਰਤਾਰੀ ਲੋਕ ਸਿੱਖ ਨੇ ਉਹਨਾਂ ਨਾਲ ਕਿਸੇ ਨਾ ਕੋਈ ਵਿਤਕਾਰਾ ਨਹੀਂ ਹੁਣ ਦੇਖੋ ਮੇਰੇ ਕੜਾ ਪਾਇਆ ਹੋਇਆ ਆ ਮੇਰੇ ਸ਼੍ਰੀ ਸਾਹਿਬ ਪਾਈ ਹੋਈ ਆ ਕਿਸ ਦੀ ਹਿੰਮਤ ਆ ਵੀ ਮੇਰੀ ਲਹਾ ਦੇਵੇ ਲੇਕਿਨ ਆਪਾਂ ਅਮਰੀਕਾ ਵਿੱਚ ਜੈ ਬਹਿ ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਕੇ ਆਪਾਂ ਉਹਨੇ ਭਾਰਤ ਨੂੰ ਨਾ ਨਿੰਦੋ ਹਿੰਦੁਸਤਾਨ ਬਹੁਤ ਵਧੀਆ ਵਾ ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲਾ ਲੇਕਿਨ ਆਪਾਂ ਉਹ ਅਮਰੀਕਾ ਨੂੰ ਕਿਉਂ ਕੁਝ ਕਰਨਾ ਚਾਹੁੰਦੇ ਆ ਚਾਹੇ ਇਥੇ اپੋਜੀਸ਼ਨ ਪਾਰਟੀ ਮੈਂ ਕਹੂੰਗਾ ਚਾਹੇ ਮੌਜੂਦਾ ਸਰਕਾਰਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਨਾ ਕਿ ਇੱਕ ਦੂਜੇ ਦੇ ਖਿਲਾਫ ਕਟਾਕਸ਼ ਕਰਨਾ ਚਾਹੀਦਾ ਵਾ ਦੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹਨਾ ਮੈਂ ਇਹ ਜਿਹੜਾ ਤੇਲ ਤੇਲ ਗਾਨੇ ਦਾ ਐਮਐਲਏ ਨਾ ਅਰਚਾ ਦਰਜ ਕਰ ਦਿਓ ਨਹੀਂ ਮੈਂ ਉਹਦੇ ਘਰ ਜਾ ਕੇ ਧਰਨਾ ਦਊਂਗਾ ਉਹਦੇ ਤਿਲ ਕੰਨਾ ਜਾ ਕੇ ਉਹਦੇ ਕਿਉਂਕਿ ਇਹਦੀ ਨਾਸੀ ਧੂਆਂ ਲਿਆ ਦੇਾਂਗੇ ਜੇ ਅਨਸਾਰ ਮਨੀਸ਼ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਵੀ ਬਕਵਾਸ ਕੀਤੀ ਮੇਰਾ ਛੋਟਾ ਭਰਾ ਵਾ ਛੋਟਾ ਭਰਾ ਹੀ ਆ